ਅੱਜ ਸਰੋਵਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪੰਜਾਬੀ ਸਰੋਤਿਆਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਅੱਜ ਸਵਰਗੀ ਅਮਰ ਸਿੰਘ ਚਮਕੀਲਾ ਜੀ ਦਾ ਪੈਂਹਠਵਾਂ ਜਨਮ ਦਿਨ ਹੈ। ਅੱਜ ਬਠਿੰਡੇ ਦੇ ਕਲਾਕਾਰ ਇਕੱਠੇ ਹੋ ਕੇ ਮਨਾ ਰਹੇ ਆ। ਇੱਥੇ ਬਹੁਤ ਸਾਰੇ ਇਕੱਠੇ ਹੋਏ ਨੇ। ਮੈਂ ਤੁਹਾਡਾ ਆਪਣਾ ਅਵਤਾਰ ਚਮਕ, ਸੱਜੇ ਹੱਥ ਖੜੇ ਹੈ ਇਸ ਮੰਚ ਦੇ, ਸਾਡਾ ਜਿਹੜਾ ਮੰਚ ਬਣਾਇਆ ਉਹਦੇ ਪ੍ਰਧਾਨ ਜੀ ਰੂਪ ਘਾਰੂ ਜੀ, ਨਾਲ ਸਾਡੇ ਸ਼ਾਗਿਰਦ ਆ ਮੇਰਾ ਬੂਟਾ ਸਿੰਘ, ਇਹਦੇ ਪਿਛਲੇ ਪਾਸੇ ਸਾਡੇ ਗੋਗੀ ਜੀ ਸੂਰਤੀਏ ਤੋਂ ਆਏ ਆ, ਮੀਂਹ ਪੈਂਦੇ ਚ ਆਏ ਆ ਜਨਮ ਦਿਨ ਦੀ ਵਧਾਈ ਦੇਣ। ਇੱਧਰ ਸਾਡੇ ਨੀਲਮ ਚੌਹਾਨ ਜੀ ਤੇ ਨਾਲ ਹੀ ਉਹਨਾਂ ਦਾ ਪਰਿਵਾਰ ਖੜਾ ਹੈ ਤੇ ਇੱਧਰ ਸਾਡੇ ਬੱਬਲ ਜੀ ਵਾਲੀਆ ਸਾਹਿਬ, ਉਹਨਾਂ ਦੇ ਨਾਲ ਬੀਬਾ ਜੀ ਉਹ ਪਰਿਵਾਰ ਸਮੇਤ ਆਏ ਹੋਏ ਆ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਦੇ ਪੈਂਹਠਵੇਂ ਜਨਮ ਦਿਨ ਦੀ ਜਿਹੜਾ ਯਾਦ ਮਨਾ ਰਹੇ ਹਾਂ। ਧੰਨਵਾਦ, ਸ਼ੁਕਰੀਆ।
ਪਹਿਲਾਂ ਵੀ ਮਨਾਉਂਦੇ ਰਹਿੰਦੇ ਕਿ ਪਹਿਲੀ ਵਾਰੀ ਮਨਾਇਆ?
ਮਨਾਉਂਦੇ ਜੀ।
ਨਹੀਂ, ਮਨਾਉਂਦੇ ਜੀ ਪਹਿਲਾਂ, ਹੁਣ ਅ, ਉਹਨਾਂ ਦਾ ਮੰਚ ਬਣ ਗਿਆ ਬਠਿੰਡੇ, ਅ, ਸਵਰਗੀ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਯਾਦਗਾਰੀ ਮੰਚ, ਉਸ ਮੰਚ ਵੱਲੋਂ ਪਹਿਲੀ ਵਾਰੀ ਮਨਾ ਰਿਹਾ, ਵੈਸੇ ਮਨਾਉਂਦੇ ਰਹਿੰਦੇ ਹਾਂ।
ਕੀ ਪ੍ਰੋਗਰਾਮ ਹੈ ਅੱਜ?
ਸਰੋਵਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੇ ਮੀਂਹ ਕਣੀ ਦੇ ਵਿੱਚ, ਮੀਂਹ ਤਾਂ ਵੈਸੇ ਵਧੀਆ ਹੋ ਗਿਆ, ਉਹ ਵੀ ਅੱਜ ਦਿਨ ਪੂਰਨਮਾਸ਼ੀ ਦਾ, ਫਕੀਰਾਂ ਦੀ ਫਕਰ ਫਕੀਰਾਂ ਦੀ ਪੂਜਾ ਹੋ ਰਹੀ ਹੈ ਤੇ ਅੱਜ ਦੇ ਦਿਨ ਅਮਰ ਸਿੰਘ ਚਮਕੀਲਾ ਜੀ ਦਾ ਜਨਮ ਦਿਨ ਹੈ ਤੇ ਸਾਨੂੰ ਰਾਜਸਥਾਨ ਚੋਂ ਵੀ ਸਾਡੇ ਸਿੰਗਰਾਂ ਦੇ ਫੋਨ ਆਏ, ਲੁਧਿਆਣੇ ਤੋਂ ਵੀ, ਰਾਜਸਥਾਨ ਚੋਂ ਰਣਜੀਤ ਰਾਜਸਥਾਨੀ, ਤਰਸੇਮ ਹੀਰਾ, ਨੱਥਾ ਸ਼ੇਰਗਿੱਲ, ਹੋਰ ਵੀ ਕਈ ਸਿੰਗਰਾਂ ਨੇ ਸਾਨੂੰ ਚਮਕੀਲਾ ਜੀ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ। ਤੇ ਸਾਡੇ ਲੁਧਿਆਣੇ ਤੋਂ ਠਾਕਰ ਫੱਲੜ, ਨਜੀਰ ਮੁਹੰਮਦ ਸਾਹਿਬ, ਆਤਮਾ ਬੁੱਢੇ ਵਾਲੀਆ, ਜਿਨ੍ਹਾਂ ਨੇ ਸਾਨੂੰ ਫੋਨ ਤੇ ਚਮਕੀਲਾ ਜੀ ਦੇ ਜਨਮ ਦਿਨ ਦੀ ਵਧਾਈ ਦਿੱਤੀ। ਤੇ ਸਾਡੇ ਨਾਲ ਇੱਧਰ ਬੱਬਲ ਵਾਲੀਆ, ਇਹ ਕੁੜੀ ਮਨਜੋਤ, ਬੂਟਾ, ਸਾਡੇ ਸਰਪ੍ਰਸਤ ਜੀ ਅਵਤਾਰ ਚਮਕ ਸਾਹਿਬ ਸਾਡੇ ਨਾਲ ਨੇ ਤੇ ਸਾਡੀ ਟੀਮ ਨੂੰ ਵਧੀਆ ਢੰਗ ਨਾਲ ਤੋਰ ਰਹੇ ਨੀਲਮ ਚੌਹਾਨ ਤੇ ਕੁੜੀ ਰਿੰਪੀ, ਇਹ ਬਹੁਤ ਸਹਿਯੋਗ ਦੇ ਰਹੇ ਆ ਸਾਨੂੰ ਹਰ ਪਾਸੇ। ਜਿਹੜਾ ਅਸੀਂ ਮੰਚ ਬਣਾਇਆ ਹੈ, ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਕੌਰ ਬਠਿੰਡਾ ਸੱਭਿਆਚਾਰ ਮੰਚ, ਉਹਨਾਂ ਦੇ ਨਾਂ ਤੇ ਕਲੱਬ ਬਣਾਇਆ। ਕਲੱਬ ਦੇ ਵਿੱਚ ਕਲੱਬ ਨੂੰ ਤੋਰਨ ਵਾਸਤੇ ਜੋ ਵੱਡਾ ਯੋਗਦਾਨ ਹੈ ਉਹ ਸਾਡੀ ਨੀਲਮ ਚੌਹਾਨ ਦਾ ਹੈ ਤੇ ਬਾਕੀ ਸਾਰਿਆਂ ਦਾ ਹੀ ਹੈ। ਸਰਪ੍ਰਸਤ ਸਾਡੇ ਚਮਕ ਸਾਹਿਬ ਵੀ ਬਹੁਤ ਤਿਆਰੀ 'ਚ ਹੈ ਤੇ ਅਸੀਂ ਥੋੜਾ ਜਿਹਾ ਮੌਸਮ ਦੇਖ ਕੇ, ਠੰਡਾ ਮੌਸਮ ਦੇਖ ਕੇ ਹਰ ਸਾਲ ਚਮਕੀਲਾ ਮੰਚ ਦੇ ਵਿੱਚ ਬਠਿੰਡੇ ਦੇ ਸਵਰਗੀ ਸਿੰਗਰਾਂ ਦੀ ਯਾਦ ਨੂੰ ਮਨਾਇਆ ਕਰਾਂਗੇ, ਵਧੀਆ ਢੰਗ ਨਾਲ ਮੇਲਾ ਕਰਾਵਾਂਗੇ ਤੇ ਇੰਨਾ ਕਹਿਣਾ। Thank you ਬਈ।
ਤੇ ਕਲਾਕਾਰਾਂ ਨੇ ਮਨਾਇਆ।
ਸਭ ਤੋਂ ਪਹਿਲਾਂ ਮੈਂ ਸਰੋਵਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਤੁਸੀਂ ਅੱਜ ਚਮਕੀਲਾ ਸਾਹਿਬ ਦੇ ਜਨਮ ਦਿਨ ਤੇ ਸਾਡੇ ਇੱਕ ਸੱਦੇ ਤੁਸੀਂ ਆ ਗਏ, ਬਹੁਤ ਬਹੁਤ ਧੰਨਵਾਦ ਤੁਹਾਡਾ। ਮੇਰਾ ਨਾਮ ਨੀਲਮ ਚੌਹਾਨ, ਬਠਿੰਡਾ ਜੀ, ਪੰਜਾਬੀ ਲੋਕ ਗਾਇਕ। ਔਰ ਅੱਜ ਅਸੀਂ ਸਵਰਗੀ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਜੀ ਕਲਾ ਮੰਚ ਵੱਲੋਂ, ਯਾਦਗਾਰੀ ਕਲਾ ਮੰਚ ਵੱਲੋਂ ਉਹਨਾਂ ਦੇ ਜਨਮ ਦਿਨ ਤੇ, ਪੈਂਹਠਵੇਂ ਜਨਮ ਦਿਨ ਤੇ ਅੱਜ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਔਰ ਸਾਨੂੰ ਜਨਮ ਦਿਨ ਦੇ ਵਿੱਚ ਕਾਫੀ ਸਿੰਗਰਾਂ ਦੇ ਫੋਨ ਆਏ, ਜਿਨ੍ਹਾਂ ਨੇ ਸਾਨੂੰ ਬਹੁਤ ਵਧਾਈਆਂ ਦਿੱਤੀਆਂ, ਜਿਵੇਂ ਕਿ ਬਾਈ ਰਣਜੀਤ ਰਾਜਸਥਾਨੀ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮਿਸਟਰ ਬੀਨ ਆਸਟ੍ਰੇਲੀਆ ਤੋਂ, ਉਹਨਾਂ ਨੇ ਵਧਾਈਆਂ ਦਿੱਤੀਆਂ। ਔਰ ਤਰਸੇਮ ਹੀਰਾ ਜੀ, ਸਾਡੇ ਨੱਥਾ ਸ਼ੇਰਗਿੱਲ ਜੀ, ਤੇ ਸਾਡੇ ਮਾਤਾ ਅਮਰਜੋਤ ਜੀ ਦੇ ਸਿਸਟਰ ਜਸਵੰਤ ਕੌਰ ਜੀ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਜੀ ਗੋਗੀ ਸੂਰਤੀਆ ਜੀ, ਇਹ ਇੱਥੇ ਪਹੁੰਚੇ ਨੇ।
ਨੱਥਾ ਸ਼ੇਰਗਿੱਲ, ਗੋਗੀ ਜੀ, ਗੋਗੀ
ਔਰ ਸਾਡੇ ਸਰਪ੍ਰਸਤ, ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਬਾਈ ਜੀ ਅਵਤਾਰ ਚਮਕ ਸਾਹਿਬ ਸਾਡੇ ਮੰਚ ਦੇ ਸਰਪ੍ਰਸਤ ਨੇ, ਔਰ ਸਾਡੇ ਮੰਚ ਦੇ ਸੈਕਟਰੀ ਬਾਈ ਬੱਬਲ ਵਾਲੀਆ ਜੀ, ਭੈਣ ਮਨਜੋਤ ਜੀ, ਇੱਧਰ ਸਾਡੀ ਮੈਡਮ ਰਿੰਪੀ ਔਰ ਬਾਈ ਬੂਟਾ ਜੀ।
ਸੈਕਟਰੀ
ਔਰ ਸਭ ਤੋਂ ਵੱਡਾ ਸਹਿਯੋਗ ਇਹ ਹੈ ਸਾਡੇ ਵੱਡੇ, ਜਿਨ੍ਹਾਂ ਦਾ ਆਸ਼ੀਰਵਾਦ ਹੈ ਸਾਡੇ ਸਿਰ ਤੇ, ਰੂਪ ਘਾਰੂ ਸਾਹਿਬ, ਜਿਨ੍ਹਾਂ ਨੇ ਮਤਲਬ ਵੀ ਇਹ ਉਪਰਾਲੇ ਕੀਤੇ ਨੇ ਸਾਰੇ, ਸਭ ਕਰਤਾ ਧਰਤਾ ਇਹੀ ਨੇ। ਇਹਨਾਂ ਦੇ ਸਹਿਯੋਗ ਨਾਲ ਬਹੁਤ ਕੁਛ ਹੋ ਰਿਹਾ। ਅੱਜ ਜਨਮ ਦਿਨ ਬਾਰੇ ਮੈਨੂੰ ਇਹਨਾਂ ਨੇ ਪਹਿਲਾਂ ਦੱਸਿਆ, ਫਿਰ ਅਸੀਂ ਰਾਏ ਕੀਤੀ। ਔਰ ਸਭ ਤੋਂ ਵੱਡੀ ਜਿਹੜੀ ਦੇਣ ਹੈ ਇਹ ਸਾਰੇ ਮੰਚ ਦੀ ਹੈ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗਾ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਕਿ ਅੱਜ ਉਹਨਾਂ ਦਾ ਜਨਮ ਦਿਨ ਜਿੱਥੇ ਵੀ ਮਨਾ ਰਹੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੇ ਮੰਚ ਵੱਲੋਂ ਵੀ ਔਰ ਸਾਡੇ ਸਾਰੇ ਪਰਿਵਾਰ ਵੱਲੋਂ। ਸਤਿ ਸ਼੍ਰੀ ਅਕਾਲ ਜੀ।
ਅੱਜ।
ਬਾਈ ਜੀ, ਮੇਰਾ ਨਾਮ ਬੱਬਲ ਵਾਲੀਆ ਤੇ ਸਭ ਤੋਂ ਪਹਿਲਾਂ ਤਾਂ ਸਰੋਵਰ ਸਰ ਤੁਹਾਡਾ ਧੰਨਵਾਦ ਕਰਦੇ ਹਾਂ, ਆਪਣਾ ਕੀਮਤੀ ਸਮਾਂ ਕੱਢ ਕੇ ਤੁਸੀਂ ਸਾਡੇ ਵਿੱਚ ਸ਼ਾਮਲ ਹੋਏ ਸਾਡੇ ਮੰਚ ਵਿੱਚ। ਅੱਜ ਸਾਡੇ ਬਾਪੂ ਅਮਰ ਸਿੰਘ ਚਮਕੀਲਾ, ਮਾਤਾ ਅਮਰਜੋਤ, ਉਹਨਾਂ ਨੂੰ ਯਾਦ ਕਰਦੇ ਉਹਨਾਂ ਦਾ ਪੈਂਹਠਵਾਂ ਜਨਮ ਦਿਨ ਮਨਾ ਰਹੇ ਆ ਸਾਡੇ ਮੰਚ ਤੇ। ਸਿੰਗਰ ਸਾਡੇ ਜੀ ਬਾਪੂ ਜੀ ਅਵਤਾਰ ਚਮਕ ਜੀ, ਰੂਪ ਘਾਰੂ ਜੀ, ਬਾਈ ਨੀਲਮ ਚੌਹਾਨ, ਬਾਈ ਗੋਗੀ, ਬਾਈ ਬੂਟਾ ਸਿੰਘ, ਸਾਡੀ ਸਿਸਟਰ ਰਿੰਪੀ, ਸਾਡੀ ਮੈਡਮ ਮਨਜੋਤ ਕੌਰ, ਭੈਣ ਨਾਲ ਆਈ ਹੈ ਮਨਪ੍ਰੀਤ ਕੌਰ। ਹੋਰ ਵੀ ਕਲਾਕਾਰਾਂ ਦੇ ਬਹੁਤ ਫੋਨ ਆਏ ਹੈ, ਪਰ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਬਠਿੰਡੇ ਵਿੱਚ ਸਾਨੂੰ ਵੀ ਮੌਕਾ ਮਿਲਿਆ ਇਸ ਮੰਚ ਵਿੱਚ ਰਲਣ ਦਾ ਤੇ ਅਸੀਂ ਇਸ ਮੰਚ ਨੂੰ ਅੱਗੇ ਲਿਜਾਵਾਂਗੇ। ਉਮੀਦ ਕਰਦੇ ਹਾਂ ਕਿ ਮੰਚ ਅੱਗੇ ਜਿੰਨਾ ਵੀ ਹੋ ਸਕੇ ਉਨਾ ਹੀ ਜਾਵੇ ਤੇ ਇੰਨੇ ਬੋਲਾਂਗੇ ਭਾਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਯਾਦਗਾਰੀ ਵਿੱਚ ਅਸੀਂ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੀਤ ਜੋਤ ਦਾ ਜਨਮ ਦਿਨ ਮਨਾ ਰਹੇ ਹਾਂ। ਸਾਨੂੰ ਬਹੁਤ ਖੁਸ਼ੀ ਹੈ। ਸਾਡੇ ਨਾਲ ਬਾਈ ਅਵਤਾਰ ਚਮਕ ਜੀ ਅਤੇ ਰੂਪ ਘਾਰੂ ਜੀ, ਬੱਬਲ ਵਾਲੀਆ ਜੀ ਤੇ ਬੀਬਾ ਬੇਅੰਤ ਕੌਰ ਜੀ ਤੇ ਨੀਲਮ ਚੌਹਾਨ ਪਰਿਵਾਰ ਸਮੇਤ ਗੋਗੀ ਸੂਰਤੀਆ ਜੀ ਤੇ ਰੂਪ ਘਾਰੂ ਜੀ, ਤੇ ਅਸੀਂ ਇਕੱਠੇ ਹੋ ਕੇ ਸਭ ਨੇ ਇਹ ਉਪਰਾਲਾ ਕੀਤਾ।
ਨੀਲਮ ਚੌਹਾਨ।
ਤਨੋਂ ਮਨੋਂ ਕਰਦੇ ਰਹਾਂਗੇ ਜੀ ਅਸੀਂ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।